ਮੇਰਾ ਨਾਮ ਮੰਜੂ ਬਾਲਾ ਵਾ ਤੇ ਮੇਰੇ ਹਸਬੰਡ ਦੀਪਕ ਕੁਮਾਰ ਵਾ। ਤੇ ਰਾਤੀ ਦਸ ਵਜੇ ਦੇ ਕਰੀਬ ਸਾਡੇ ਘਰ ਨਵਨੀਤ ਐਮਸੀ ਤੇ ਦਸ ਬਾਰਾਂ ਮੁੰਡੇ ਆਏ ਆ ਤੇ ਉਹਨਾਂ ਨੇ ਸਾਨੂੰ ਗਾਲੀ ਗਲੋਚ ਕੱਢਿਆ ਵਾ। ਤੇ ਗਾਲੀ ਗਲੋਚ ਕੱਢਣ ਤੋਂ ਬਾਅਦ ਉਹ ਗਲੀ ਵਿੱਚ ਗਏ ਆ ਚੰਦ ਰਾਣੀ ਦੇ ਘਰ ਤੇ ਉੱਥੋਂ ਨਾ ਹਥਿਆਰ ਲੈ ਕੇ ਤਲਵਾਰਾਂ ਤੇ ਫੇਰ ਆਏ ਆ ਸਾਡੇ ਨਾਲ ਉੱਥੋਂ ਗਾਲੀ ਗਲੋਚ ਕਰਦੇ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਕਿਉਂ ਸਾਡੇ ਨਾਲ ਗਾਲੀ ਗਲੋਚ ਕਰਦੇ? ਤੇ ਉਹ ਕਹਿੰਦੇ ਤੁਸੀਂ ਆਪਣੇ ਹਸਬੰਡ ਨੂੰ ਬਾਹਰ ਕੱਢੋ, ਅਸੀਂ ਉਹਨਾਂ ਨੂੰ ਹਨਾ ਵੱਢ ਕੇ ਜਾਣਾ ਅੱਜ। ਤੇ ਫਿਰ ਮੈਂ ਕਿਹਾ ਤੁਸੀਂ ਪਹਿਲਾਂ ਮੈਨੂੰ ਵੱਢੋ ਤੇ ਫਿਰ ਮੇਰੇ ਹਸਬੰਡ ਤੋਂ ਹੱਥ ਪਾਇਓ। ਤੇ ਬਹੁਤ ਉਹਨਾਂ ਨੇ ਨਾ ਬਹੁਤ ਸਾਨੂੰ ਗਾਲੀ ਗਲੋਚ ਕੱਢਿਆ, ਅਸੀਂ ਦੱਸ ਨਹੀਂ ਸਕਦੇ ਕਿੱਦਾਂ ਦੀ ਉਹਨਾਂ ਨੇ ਸ਼- ਸ਼ਬਦ ਵਰਤੇ ਸਾਡੇ।
ਦੀਪਕ ਜੀ, ਕੀ ਕਾਰਨ ਕੀ ਹੋਇਆ ਮਹੱਲੇ 'ਚ ਇਕੱਠ ਕੀਤਾ ਗਿਆ?
ਕਾਰਨ ਭਾਜੀ ਇਹ ਹੋਇਆ ਕਿ ਇਹਨਾਂ ਦੇ ਸਾਡੇ ਮੁਹੱਲੇ ਚ ਨਾ ਚੰਦ ਰਾਣੀ ਹੈ ਜੀ, ਇਹਦਾ ਮੁੰਡਾ ਹੈਗਾ ਬਬਲੂ ਜੀ। ਇਹਦੀ ਬਬਲੂ ਦੀ ਲੜਾਈ ਜੀ, ਮੁੰਡਾ ਹੈਗਾ ਚੌਂਕ ਚੇਲਿਆਂ ਦਾ ਲਾਲਾ ਜੀ, ਉਹਦੇ ਨਾਲ ਲੜਾਈ ਹੋਈ ਜੀ। ਤੇ ਇਹਨਾਂ ਦੀ ਲੜਾਈ ਹੁੰਦਿਆਂ ਦਾ ਇੱਥੇ ਮੋਰੀ ਮੁਹੱਲੇ ਦੇ ਵਿੱਚ ਇਹਨਾਂ ਦੀ ਕੋਈ ਗੱਲਬਾਤ ਹੁੰਦੀ ਪਈ ਸੀ ਤੇ ਮੈਂ ਮੌਕੇ ਤੇ ਜਾ ਕੇ ਇਹਨਾਂ ਨੂੰ ਛੁਡਾਇਆ ਜੀ। ਛੁਡਾਉਣ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ, ਜਿਹੜੇ ਨਵਨੀਤ ਐਮਸੀ ਨਾਲ ਮੁੰਡੇ ਲੈ ਕੇ ਆਇਆ ਸੀ ਤੇ ਉਹ ਮੁੰਡਿਆਂ ਨੇ ਮੈਨੂੰ ਵੀ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਜੀ। ਉਸ ਤੋਂ ਬਾਅਦ ਜੀ ਚਲੋ ਗੱਲਬਾਤ ਥੋੜੀ ਜਿਹੀ ਨਿਬੜ ਗਈ ਜੀ। ਉਸ ਤੋਂ ਬਾਅਦ ਅਸੀਂ ਘਰੋਂ ਚੱਲ ਗਏ, ਕਿਸੇ ਕੰਮ ਲਈ ਚੱਲ ਗਏ ਜੀ। ਉਸ ਤੋਂ ਬਾਅਦ ਜੀ ਨਵਨੀਤ ਚੀਮਾ ਤੇ ਨਾਲ ਮੁੰਡੇ ਦਸ ਬਾਰਾਂ ਲੈ ਕੇ ਆਏ, ਦਾਤਰ ਦੂਤਰ ਨਾਲ ਲੈ ਕੇ ਆਏ ਜੀ। ਦਾਤਰ ਲੈ ਕੇ ਘਰੇ ਆਏ ਜੀ। ਘਰੇ ਮੇਰੀ ਮਾਤਾ ਤੇ ਵਾਈਫ ਨੂੰ ਗਾਲੀ ਗਲੋਚ ਕੀਤਾ ਜੀ ਉਹ ਮੁੰਡਿਆਂ ਨੇ। ਠੀਕ ਹੈ ਜੀ। ਉਹ ਤਾਂ ਉਹਨਾਂ ਨੇ ਇਹ ਕਿਹਾ ਕਿ ਆਪਣਾ ਮੁੰਡਾ ਬਾਹਰ ਕੱਢੋ, ਇਹਨੂੰ ਹੀ ਵੱਢ ਕੇ ਜਾਣਾ, ਪਾੜ ਕੇ ਜਾਣਾ ਜੀ। ਉਸ ਤੋਂ ਬਾਅਦ ਜੀ ਇਹ ਗਲੀ 'ਚ ਚੱਲ ਗਏ ਆ ਜੀ ਉਹ ਚੰਦ ਰਾਣੀ ਦੇ ਘਰੇ, ਉਹਦੇ ਘਰੇ ਦਾਤਰ ਦੂਤਰ ਰੱਖ ਕੇ ਤੇ ਫਿਰ ਦੁਬਾਰਾ ਆਏ ਜੀ। ਫਿਰ ਦੁਬਾਰਾ ਗਲੀ ਦੇ ਵਿੱਚ ਨੇ ਗਾਲੀ ਗਲੋਚ ਕੀਤੀ, ਉੱਥੋਂ ਜਨਾਨੀਆਂ ਨਾਲ ਹੱਥ ਪਾਈ ਵੀ ਪਏ। ਹਾਂਜੀ।
ਤੁਸੀਂ ਇਤਲਾਹ ਦਿੱਤੀ ਪੁਲਿਸ?
ਹਾਂਜੀ, ਉਸ ਤੋਂ ਬਾਅਦ ਜੀ ਮੈਂ ਥੋੜਾ ਲੇਟ ਆਇਆ ਘਰੇ। ਉਸ ਤੋਂ ਬਾਅਦ ਆ ਕੇ ਇਤਲਾਹ ਦੇ ਕੇ ਆਇਆ ਜੀ, ਐਪਲੀਕੇਸ਼ਨ ਦੇ ਕੇ ਆਇਆ ਜੀ।
ਪੁਲਿਸ ਪਹੁੰਚੀ ਸੀ ਮੌਕੇ ਤੇ?
ਤੇ ਪੁਲਿਸ ਭਾਈ ਮੌਕੇ ਤੇ ਨਹੀਂ ਪਹੁੰਚੀ ਜੀ।
ਕੋਈ ਪੁਰਾਣੀ ਰੰਜਿਸ਼ ਲੱਗਦੀ ਜਾਂ ਕੀ?
ਪੁਰਾਣੀ ਰੰਜਿਸ਼ ਭਾਈ ਮੈਨੂੰ ਹੋ ਗਏ ਚੌਦਾਂ ਪੰਦਰਾਂ ਸਾਲ ਜੀ ਇਹਨਾਂ ਦੇ ਨਾਲ ਕੰਮ ਕਰਦੇ ਹਾਂ ਦੁਕਾਨ ਤੇ ਜੀ। ਠੀਕ ਹੈ ਜੀ, ਦੁਕਾਨ ਤੋਂ ਮੈਂ ਜਵਾਬ ਦੇ ਦਿੱਤਾ ਵੀ ਆਪਣਾ ਆਪ ਦਾ ਕੰਮ ਕਰਦਾ ਜੀ। ਇਹਨਾਂ ਨੂੰ ਇਹੀ ਹੈ ਕਿ ਸਾਡੀ ਦੁਕਾਨ ਤੇ ਆ ਕੇ ਦੁਬਾਰਾ ਕੰਮ ਕਰੇ ਜੀ।
ਮੰਗ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ?
ਮੰਗ ਇਹ ਕਹਿੰਦੇ ਜੀ ਭਾਈ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੇ ਇਨਸਾਫ ਮਿਲਣਾ ਚਾਹੀਦਾ ਜੀ। ਦੂਸਰੀ ਗੱਲ ਇਹ, ਜਦੋਂ ਵੀ ਪਹਿਲਾਂ ਵੀ ਧਮਕੀਆਂ ਦਿੰਦਾ ਰਿਹਾ ਜੀ, ਤੈਨੂੰ ਦੇਖਣਾ ਜੀ, ਤੇਰਾ ਇਹ ਕਰਨਾ ਜੀ, ਉਹ ਕਰਨਾ ਜੀ। ਆਪ ਮੈਂ ਮੰਗ ਇਹ ਵੀ ਕਰਦਾ ਜੀ, ਕੱਲ ਨੂੰ ਜੇ ਕੋਈ ਗੱਲਬਾਤ ਹੁੰਦੀ ਹੈ ਜੀ ਬਾਹਰ, ਜਾਂ ਇਹ ਬੰਦੇ ਪਾਉਂਦੇ ਆ ਜਾਂ ਕੁਝ ਵੀ ਕਹਿੰਦੇ ਆ, ਇਹ ਨਵਨੀਤ ਚੀਮਾ ਜ਼ਿੰਮੇਵਾਰ ਹੋਊਗਾ ਜੀ ਇਸ ਗੱਲ ਦਾ।
ਰਾਤ ਦੀ ਘਟਨਾ ਕੋਈ ਸੀਸੀਟੀਵੀ ਹੈਗੀ ਆ?
ਹਾਂਜੀ, ਉਹਦੀ ਇੱਕ ਹੈਗੀ ਆ ਜੀ ਵੀਡੀਓ ਜੀ, ਜਿਹੜਾ ਜੀ ਗਲੀ ਦੇ ਵਿੱਚ ਬਾਅਦ ਹੱਥ ਪਾਈ ਹੋਈ ਆ ਜੀ। ਹਾਂਜੀ।
ਤੁਸੀਂ ਸੀਗੇ ਉਸ ਟਾਈਮ?
ਉਸ ਟਾਈਮ ਤੇ ਮੈਂ ਨਹੀਂ ਹੈਗਾ ਜੀ। ਹਾਂਜੀ, ਨਵਨੀਤ ਮੁੰਡੇ ਲੈ ਕੇ ਆ ਜੀ, ਹਥਿਆਰ ਚੰਦ ਰਾਣੀ ਦੇ ਘਰੇ ਰੱਖੇ ਜੀ ਇਹਨਾਂ ਨੇ।
ਬਿਲਕੁਲ ਜੀ, ਕੀ ਤੁਹਾਡਾ ਨਾਮ ਆ, ਕੀ ਮਸਲਾ ਹੈ?
ਬਿੰਦਰ ਬਿੰਦਰ ਮੇਰਾ ਨਾਂ ਹੈ, ਘਰ ਵਾਲੇ ਦਾ ਨਾਮ ਮਦਨ ਲਾਲ ਹੈ। ਮਤਲਬ ਕਿ ਅਸੀਂ ਘਰ ਨਹੀਂ ਸੀ ਹੈਗੇ ਭਾਜੀ ਰਾਤੀ, ਇਹਨਾਂ ਨੇ ਸਾਨੂੰ ਗਾਲ ਮੰਦਾ ਬਹੁਤ ਕੱਢਿਆ ਹੈਗਾ ਵਾ। ਭਾਜੀ ਹੁਣੀ ਆਉਂਦੇ ਸੀਗੇ, ਇਹਨਾਂ ਦੇ ਘਰ ਪਹਿਲਾਂ ਆਉਂਦੇ ਸੀਗੇ, ਬਾਅਦ ਚ ਸਾਡੇ ਘਰੇ ਆਉਣ ਲੱਗੇ ਆ। ਸਾਡਾ ਵਿੱਚ ਕੋਈ ਨਹੀਂ ਰੌਲਾ ਹੈਗਾ। ਇਹਨਾਂ ਨੇ ਬਹੁਤ ਸਾਨੂੰ ਗਾਲ ਮੰਦਾ ਕਰਦੇ ਆ। ਅੱਗੇ ਵੀ ਦੋ ਤਿੰਨ ਲੜਾਈਆਂ ਹੋਈਆਂ, ਸਾਨੂੰ ਗਾਲਾਂ ਮੰਦਾ ਕੱਢਦੇ ਇਹ।
ਤੁਹਾਡੇ ਨਾਲ ਕਿਉਂ ਲੜਾਈ ਝਗੜਾ ਹੋਇਆ?
ਇਹਦੀ ਸਾਡੀ ਕੋਈ ਨਹੀਂ ਸੀ ਇਹਨਾਂ ਦੇ ਨਾਲ ਲੜਾਈ, ਕੋਈ ਨਹੀਂ ਹੈਗੀ ਇਹਨਾਂ ਨਾਲ।
ਕੋਈ ਪੁਰਾਣੀ ਰੰਜਿਸ਼ ਕੋਈ? ਫਿਰ ਬਿਨਾਂ ਗੱਲ ਤੋਂ ਤੁਹਾਨੂੰ ਕਾਹਦੀ
ਬਹੁਤ ਗਾਲ ਕੱਢੀ, ਕਿਉਂਕਿ ਭਾਜੀ ਹੁਣੀ ਸਾਡੇ ਘਰ ਆਉਂਦੇ ਨਾ, ਤਾਂ ਕਰਕੇ ਗਾਲਾਂ ਸਾਨੂੰ ਕੱਢੀਆਂ ਇਹਨਾਂ ਨੇ। ਬਹੁਤ ਗੰਦੀ ਤੋਂ ਗੰਦੀ ਗਾਲ ਕੱਢਦੇ ਗਏ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਮੰਗ ਇਹ, ਨਵਨੀਤ ਸਿੰਘ ਨਾਲ ਸੀਗੇ, ਇਹਨਾਂ ਨੇ ਕਰਵਾਇਆ ਜੋ ਕਰਵਾਇਆ, ਬਸ ਇਹੀ ਬੰਦੇ ਲੈ ਕੇ ਆਇਆ ਹੈ ਘਰ।
ਕੀ ਮੰਗ ਕਰਦੇ?
ਮੰਗ ਇਹ ਇਨਸਾਫ ਮਿਲਣਾ ਚਾਹੀਦਾ ਬਸ, ਇਹ ਗਾਲ ਮੰਦੇ ਦਾ ਕਿਉਂ ਕੱਢਦੇ ਸਾਨੂੰ।
ਤੁਸੀਂ ਇਸ ਸੰਬੰਧੀ ਕੋਈ ਪਹਿਲਾਂ ਤੁਸੀਂ ਇਤਲਾਹ ਕੀਤੀ ਜੇ ਪਹਿਲਾਂ ਵੀ ਤੁਹਾਨੂੰ ਕਾਲ ਦਿੱਤਾ?
ਨਹੀਂ, ਅਸੀਂ ਕੋਈ ਨਹੀਂ ਕੀਤੀ, ਸੁਣਦੇ ਰਹੇ ਅਸੀਂ ਇਹਨਾਂ ਦੀਆਂ ਗਾਲਾਂ।
ਭੈਣ ਜੀ, ਕੀ ਤੁਹਾਡਾ ਨਾਮ ਹੈ?
ਮੇਰਾ ਨਾਮ ਮੱਕੀ ਆ, ਮੈਂ ਮੋਰੀ ਮਹੱਲੇ ਦੀ ਰਹਿਣ ਵਾਲੀ ਆ। ਜਿ- ਜਿੱਦਾਂ ਰਾਤੀ ਨਵਨੀਤ ਆਇਆ ਬੰਦੇ ਲੈ ਕੇ, ਨਾਲ ਦਾਤਰ ਫੜੇ, ਏਦਾਂ ਉਹਨਾਂ ਨੇ ਇੱਥੇ ਲੜਾਈ ਕੀਤੀ ਆ। ਏਦਾਂ ਹੀ ਇਹਨਾਂ ਨੇ ਮੇਰੇ ਭਰਾਵਾਂ ਨੂੰ ਕੁੱਟਿਆ ਵਾ ਚੰਡੀਗੜ੍ਹ ਹਾਤੇ ਦੇ। ਸਾਡੇ ਕੋਲ ਵੀਡੀਓ ਹੈਗੀ ਆ ਮੇਰੇ ਭਰਾ ਨੂੰ ਮਾਰਨ ਦੇ, ਉਹ ਬੇਹੋਸ਼ ਪਿਆ ਤਾਂ ਵੀ ਮਾਰੀ ਜਾਂਦੇ ਆ। ਨਾਲ ਨਵਨੀਤ ਉੱਥੇ ਮੌਕੇ ਤੇ ਖੜਾ, ਇਹਨੇ ਕੋਈ ਸਾਡੀ ਗੱਲ ਨਹੀਂ ਸੁਣੀ। ਮੇਰੀ ਮੰਮੀ ਰੋਂਦੀ ਆ, ਮੇਰਾ ਮੁੰਡਾ ਲੱਭ ਲੋ, ਲੱਭ ਲੋ, ਸਾਨੂੰ ਉਹ ਲੱਭਣ ਨਹੀਂ ਦਿਆ। ਤੇ ਨਵਨੀਤ ਨੇ ਨਹੀਂ ਕਿ ਆਂਟੀ ਤੇਰਾ ਮੁੰਡਾ ਜਾਂ ਨਹੀਂ, ਇਹ ਮਹੱਲੇ ਦਾ ਹੋ ਕੇ ਐਮਸੀ ਤੇ ਇਹਨੇ ਸਾਡੀ ਗੱਲ ਨਹੀਂ ਸੁਣੀ, ਤੇ ਜਿਨ੍ਹਾਂ ਨਾਲ ਸਾਡੀ ਲੜਾਈ ਹੋਈ ਆ ਉਹਨਾਂ ਦੀ ਗੱਲ ਸਾਰੀ ਕਰਨ ਦਿਆ ਵਾ। ਇੱਥੇ ਮਹੱਲੇ 'ਚ ਹੁਣ ਵੜੂਗਾ ਤਾਂ ਫੇਰ ਹੀ ਇਹਨੂੰ ਅਸੀਂ ਪੁੱਛਾਂਗੇ ਕਿ ਤੂੰ ਮਹੱਲੇ ਦਾ ਐਮਸੀ ਸੀ ਕਿ ਉਹ ਪ੍ਰੇਮਪੁਰ ਮਹੱਲੇ ਦਾ ਐਮਸੀ ਸੀਗਾ। ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਹ ਐਮਸੀ ਨਹੀਂ ਚਾਹੀਦਾ ਏਦਾਂ ਦਾ ਜਿਹਨੇ ਸਾਡੀ ਗੱਲ ਨਹੀਂ ਸੁਣਨੀ। ਨਵਨੀਤ ਉੱਥੇ ਮੁੰਡੇ ਜਿੰਨੇ ਗਏ ਆ, ਮੈਨੂੰ ਸਾਰਿਆਂ ਦੇ ਨਾਂ ਪਤਾ ਵਾ, ਮੈਂ ਸਾਰਿਆਂ ਦੀ ਸ਼ਕਲਾਂ ਵੇਖੀਆਂ। ਮੰਗਾ ਮੁੰਡੇ ਅਣਪਛਾਤੇ ਬਹੁਤ ਜ਼ਿਆਦੇ ਆ, ਮੈਂ ਦੱਸ ਨਹੀਂ ਸਕਦੀ ਕਿੰਨੇ ਕੁ ਮੁੰਡੇ ਗਏ।
ਥਾਣੇ ਦਰਖਾਸਤ ਦਿੱਤੀ ਇਹਨਾਂ ਨੇ?
ਹਾਂ- ਹਾਂਜੀ, ਥਾਣੇ ਦਰਖਾਸਤ ਦਿੱਤੀ, ਸਾਡਾ ਉੱਥੇ ਪਰਚੇ ਹੋਏ, ਸਾਡਾ ਕੁਝ ਬਣਿਆ ਨਹੀਂ ਦਿੱਤਾ ਉਹਨੇ, ਫਾਈਲਾਂ ਹੀ ਦਬਾਤੀਆਂ।
ਥਾਣੇ ਦਰਖਾਸਤ ਦਿੱਤੀ ਇਹਨਾਂ ਨੇ?
ਹਸਪੀਟਲ ਚ ਆਣ ਕੇ ਧਮਕੀਆਂ ਦੇਣ ਦਿਆ ਸਾਨੂੰ। ਨਾਲ ਮੁੰਡੇ ਆਉਂਦੇ ਆ, ਕਦੀ ਕੋਈ ਆਉਂਦਾ, ਕਦੀ ਉੱਥੇ ਹੀ ਧਮਕੀ ਦੇ ਦਿੰਦੇ ਸਾਨੂੰ, ਮੇਰੇ ਭਰਾਵਾਂ ਨੂੰ।
ਤੁਸੀਂ ਥਾਣੇ ਆਪ ਜਾਂ ਐਸਐਚਓ?
ਜਦੋਂ ਮੈਂ ਛਡਾਉਣ ਗਈ ਆ, ਇਹਨਾਂ ਨੇ ਇੱਥੇ ਸਾਡੇ ਰਾਹ ਵਿੱਚ ਹੀ ਲੜਾਈ ਹੋ ਗਈ। ਉਹ ਮੁੰਡਿਆਂ ਦੀ ਮਾਂ ਨੇ ਸਾਨੂੰ ਗਾਲਾਂ ਕੱਢੀਆਂ ਵਾ। ਜਦੋਂ ਅਸੀਂ ਇੱਥੇ ਗਲੀ 'ਚ ਆ ਗਏ ਆ ਆਪਦੇ ਘਰ ਦੇ ਕੋਲ, ਉੱਥੇ ਇਹਨਾਂ ਨੇ ਮੈਨੂੰ ਮੁੰਡੇ ਪਵਾਤੇ ਆ, ਉੱਥੇ ਮੈਨੂੰ ਇਹਨਾਂ ਨੇ ਮਾਰਿਆ। ਮੇਰੀ ਮੰਮੀ ਨਾਲ ਸੀਗੀ।
ਤੁਸੀਂ ਭੈਣ ਜੀ ਕੋਈ ਦਰਖਾਸਤ ਦੇ ਦਿੱਤੀ?
ਅਸੀਂ ਹਸਪੀਟਲ ਦਾਖਲ ਵੀ ਹੋਏ ਆ, ਸਾਡੀ ਕਿਸੇ ਨੇ ਗੱਲ ਹੀ ਨਹੀਂ ਸੁਣ ਸੁਣੀ ਉੱਥੇ।
ਤੁਹਾਨੂੰ ਕੀ ਲੱਗਦਾ ਕਿ ਇਹ ਕੱਲ੍ਹ ਨੂੰ ਤੁਹਾਡੀ ਗੱਲ ਸੁਣਨਗੇ? ਪੁਲਿਸ ਪ੍ਰਸ਼ਾਸਨ ਤੁਹਾਡੀ ਗੱਲ ਕਿਉਂ ਨਹੀਂ ਸੁਣਦਾ ਪਿਆ?
ਮਹੱਲੇ ਦਾ ਐਮਸੀ ਨਿਬੜਨ ਦਊਗਾ ਤੇ ਤਾਂ ਹੀ ਨਿਬੜਨੀ ਨਾ, ਉਹ ਹੀ ਨਹੀਂ ਚਾਹੁੰਦਾ।
ਉੱਥੇ ਮਹੱਲੇ 'ਚ ਖੁਦ ਆਣ ਕੇ ਉਹਨੇ ਉੱਚੀ ਆਵਾਜ਼ 'ਚ ਕਿਹਾ ਕਿ ਮੈਂ ਇਹ ਇਨਸਾਫ ਨਹੀਂ ਹੋਣਾ ਦੇਣਾ, ਇਹ ਮੈਂ ਫੈਸਲਾ ਨਹੀਂ ਕਰਨਾ ਲੜਾਈ ਦਾ, ਤੇ ਮੁੰਡੇ ਅੰਦਰ ਧੱਕਣੇ ਇਹਨਾਂ ਦੇ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਾਨੂੰ ਇਨਸਾਫ ਚਾਹੀਦਾ ਵਾ। ਸਾਡੇ ਭਲਕੇ ਮੁੰਡਿਆਂ ਨੂੰ ਫੇਰ ਕੋਈ ਨਾ ਕੋਈ ਵਾਰਦਾਤ ਹੋ ਜਾਵੇ, ਅਸੀਂ ਨਵਨੀਤ ਨੂੰ ਹੀ ਫੜਾਂਗੇ।
ਹਾਂਜੀ ਚੀਮਾ ਸਾਹਿਬ, ਤੁਹਾਡੇ ਖਿਲਾਫ ਮੋਰੀ ਮਹੱਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਆਰੋਪ ਲਾਇਆ ਕਿ ਤੁਸੀਂ ਮਹੱਲੇ ਦੇ ਵਿੱਚ ਮੁੰਡੇ ਇਕੱਠੇ ਕਰਾ ਕੇ ਲੜਾਈ ਕਰਦੇ ਹੋ।
ਦਰਅਸਲ ਗੱਲ ਹੈਗੀ ਏਦਾਂ ਜੀ, ਉਹ ਮੋਰੀ ਮਹੱਲੇ ਦੇ ਵਿੱਚ ਨਾ ਮੁੰਡੇ ਕੁਝ ਬਾਹਰਲੇ ਮਹੱਲਿਆਂ ਦੇ ਆ ਕੇ ਬੈਠਦੇ ਆ। ਜਿਹੜਾ ਬੰਦਾ ਪ੍ਰੈਸ ਕਾਨਫਰੰਸ ਕਰਾ ਰਿਹਾ, ਉਹੀ ਬਿਠਾ ਕੇ ਦਾਰੂ ਸ਼ਰਾਬਾਂ ਪਿਆਉਂਦਾ ਉੱਥੇ। ਇਹਨਾਂ ਦਾ ਕੋਈ ਪਰਿਵਾਰਕ ਮਸਲਾ ਸੀਗਾ, ਆਪਦੇ ਸਕੇ ਮਾਮੇ ਦੇ ਬੇਟੇ ਨੂੰ ਕਿਸੇ ਮੁੰਡਿਆਂ ਨੇ ਮਾਰੀਆਂ ਚਪੇੜਾਂ ਚਪੂੜਾਂ। ਉਸ ਮਸਲੇ ਦੇ ਵਿੱਚ ਰਾਤੀ ਝਗੜਾ ਹੋ ਰਿਹਾ ਸੀ, ਮੈਂ ਐਮਸੀ ਦੇ ਤੌਰ ਤੇ ਉੱਥੇ ਛਡਾਉਣ ਗਿਆ ਸੀਗਾ। ਛਡਾਉਂਦੇ ਛਡਾਉਂਦੇ ਉਹਨਾਂ ਦੀ ਝੜਪ ਹੋਈ ਆ ਤੇ ਇਸ ਤੋਂ ਬਾਅਦ ਤਾਂ ਕੋਈ ਗੱਲ ਹੋਈ ਨਹੀਂ, ਜਿਸ ਦੇ ਸਾਡੇ ਕੋਲ ਵੀਡੀਓ ਪ੍ਰੂਫ ਵੀ ਹੈਗੇ ਆ। ਨਾ ਕੋਈ ਉੱਥੇ ਕੋਈ ਗੱਲਬਾਤ ਹੋਈ, ਨਾ ਕੁਛ ਹੋਈ, ਬਹਿਸਬਾਜ਼ੀ ਜ਼ਰੂਰ ਹੋਈ ਉੱਥੇ।
ਉਹਨਾਂ ਦਾ ਸਾਫ ਆਰੋਪ ਆ ਕਿ ਸਾਡੇ ਘਰ ਆ ਕੇ ਸਾਡੀਆਂ ਜਨਾਨੀਆਂ ਧਮਕਾ ਕੇ ਗਏ ਆ, ਤੁਹਾਡਾ ਨਾਮ ਲਿਆ।
ਸੀਸੀਟੀਵੀ ਕੈਮਰੇ ਸਾਰੇ ਪਾਸੇ ਲੱਗੇ ਹੁੰਦੇ ਆ, ਮੋਬਾਈਲਾਂ 'ਚ ਵੀ ਵੀਡੀਓ ਬਣੀਆਂ ਹੋਈਆਂ, ਸਭ ਕੁਝ ਦਿਖ ਜਾਣਾ, ਸਬੂਤ ਆ ਜਾਣਾ। ਐਮਸੀ ਦਾ ਕੰਮ ਹੁੰਦਾ ਵਾ ਕਿ ਜੇ ਕੋਈ ਝਗੜਾ ਉਹਨੂੰ ਆਪਾਂ ਨਿਬੇੜਨਾ। ਇਹ ਕੁਝ ਲੋਕ ਆ ਥੋੜੇ ਜਿਹੇ ਅੱਜ ਕੱਲ ਹਵਾ ਦੇ ਵਿੱਚ ਹੈਗੇ ਆ, ਉਹ ਇਹ ਸਭ ਕੁਝ ਕਰਾ ਰਹੇ ਆ ਮੇਰੀ ਇਮੇਜ ਨੂੰ ਖਰਾਬ ਕਰਨ ਵਾਸਤੇ।
ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ?
ਜੋ ਵੀ ਹੈ ਸੱਚ ਨਿਆਂ ਕੀਤਾ ਜਾਵੇ, ਜੋ ਸਹੀ ਤਰ੍ਹਾਂ ਇੱਕ ਦੇਖ ਕੇ ਅਹ ਆਸੇ-ਪਾਸੇ ਕੈਮਰੇ ਚੈੱਕ ਕੀਤੇ ਜਾਣ, ਜੋ ਵੀ ਹੈ ਸੱਚ ਚੰਗੀ ਤਰ੍ਹਾਂ ਜਾਂਚ ਕਰਕੇ ਜੋ ਸੱਚ ਹੈ ਸਾਹਮਣੇ ਲਿਆਂਦਾ ਜਾਵੇ।
ਇੱਕ ਲੇਡੀ ਵੱਲੋਂ ਵੀ ਤੁਹਾਡੇ ਤੇ ਆਰੋਪ ਆ ਕਿ ਬੀਤੇ ਦਿਨਾਂ ਪਹਿਲਾਂ ਵੀ ਕੋਈ ਲੜਾਈ ਹੋਈ ਸੀ, ਉਹਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਉਹਨਾਂ ਤੁਹਾਡਾ ਨਾਮ ਲਿਆ ਵਾ ਕਿ ਇਹਨਾਂ ਨੇ ਸਾਡੀ ਸਾਡੀ ਬਣਦੀ ਕਾਰਵਾਈ ਦੇ ਵਿੱਚ ਇਹਨਾਂ ਨੇ ਰੋਕ ਲਾਈ ਹੈ, ਇਹਨਾਂ ਨੇ ਕਾਰਵਾਈ ਨਹੀਂ ਹੋਣ ਦਿੱਤੀ ਹੈ।
ਦੇਖੋ ਜੀ, ਜੋ ਵੀ ਕਾਰਵਾਈ ਆ ਜੋ ਡਾਕਟਰੀ ਰਿਪੋਰਟਾਂ ਤੇ ਹੋਣੀ ਜਾਂ ਫਿਰ ਪ੍ਰਸ਼ਾਸਨ ਨੇ ਕਰਨੀ ਹੁੰਦੀ ਆ। ਜੋ ਡਾਕਟਰਾਂ ਨੇ ਸੱਟ ਜਿਹਦੇ ਲੱਗੀ ਹੋਊਗੀ ਉਹੀ ਕਾਰਵਾਈ ਕਰਨੀ ਹੈ, ਜਾਂ ਪੁਲਿਸ ਨੇ ਜੋ ਬਣਦੀ ਕਾਰਵਾਈ ਕਰਨੀ, ਉਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ?
ਉਹਦੇ ਲਈ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਨਾ ਕਿ ਜੋ ਸੱਚ ਵਾ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ, ਜੋ ਝੂਠੇ ਨਾਂ ਲਾਏ ਜਾ ਰਹੇ, ਜਿਹੜਾ ਬੰਦਾ ਵੀ ਗਲਤ ਕਰ ਰਿਹਾ ਵਾ ਨਾਲ ਚਾਰ ਪੰਜ ਘਰਾਂ ਨੂੰ ਰਲਾ ਕੇ, ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।